ਯਾਰ, ਕਿੰਨਾ ਕੰਮ ਆ ਘਰ ਦਾ ਪਿਆ ਕਰਨ ਵਾਲਾ। ਇੱਕ ਤਾਂ ਮੈਨੂੰ ਮੰਮੀ ਦੀ ਨਹੀਂ ਸਮਝ ਆਉਂਦੀ, ਸਾਰਾ ਘਰ ਦਾ ਕੰਮ ਮੇਰੇ ਸਿਰ ਤੇ ਛੱਡ ਕੇ ਤੇ ਆਪ ਬਾਹਰ ਚੱਲ ਜਾਂਦੇ। ਸਿਮਰਤ, ਮੈਂ ਤੇਰੀ ਭੂਆ ਵੱਲ ਚੱਲੀ, ਸਿਮਰਤ, ਮੈਂ ਇੱਧਰ ਗਵਾਂਢ ਨਾਲ ਚੱਲੀ। ਮੈਨੂੰ ਸਮਝ ਨਹੀਂ ਆਉਂਦਾ, ਇੰਨੇ ਵੱਡੇ ਘਰ 'ਚ ਮੈਨੂੰ ਇਕੱਲੇ ਛੱਡ ਕੇ ਚੱਲ ਜਾਂਦੇ ਆ। ਦੀਦੀ ਹੀ ਵਾਹਵਾ ਮੇਰਾ ਦਿਲ ਲੱਗਾ ਰਹਿੰਦਾ ਹੁੰਦਾ ਸੀ ਉਹਨਾਂ ਨਾਲ। ਅਸੀਂ ਦੋ ਜਾਣੀਆਂ ਹੁੰਦੀਆਂ ਸੀ ਤੇ ਵਾਹਵਾ ਰੌਣਕ ਰਹਿੰਦੀ ਹੁੰਦੀ ਸੀ। ਹੁਣ ਜਦੋਂ ਦੇ ਵਿਆਹੇ ਗਏ ਨਾ, ਮੇਰਾ ਦਿਲ ਜਿਹਾ ਨਹੀਂ ਲੱਗਦਾ। ਮੰਮੀ ਦਾ ਵੀ ਕੁਝ ਪਤਾ ਨਹੀਂ ਲੱਗਦਾ। ਹੁਣ ਭੂਆ ਵੱਲ ਗਏ ਆ, ਸ਼ਾਮੀ ਪਈ ਆ ਕੇ ਕਹਿ ਦੇਣਾ, ਸਿਮਰਤ, ਮੈਂ ਦੋ ਦਿਨ ਤੇਰੇ ਮਾਮੇ ਵੱਲ ਜਾਣਾ। ਇੱਕ ਤੇ ਇਹ ਘਰੇ ਨਹੀਂ ਟਿਕਦੇ। ਮੈਂ ਕੀ ਕਰਾਂ? ਮੈਨੂੰ ਕਹਿੰਦੇ, ਸਿਮਰਤ, ਤੂੰ ਘਰ ਰਿਹਾ ਕਰ, ਤੇਰੀ ਉਮਰ ਨਾ ਅਜੇ ਘਰ ਬਾਰ ਸੰਭਾਲਣ ਦੀ ਆ, ਕਿਉਂਕਿ ਕੁੜੀਆਂ ਘਰ ਦੇ ਕੰਮ ਕਰਨੇ, ਅੱਗੇ ਜਾ ਕੇ ਕੰਮ ਆਊ। ਕੀ ਕੰਮ ਆਉਣਾ ਵਾ ਮੇਰਾ ਘਰ ਦਾ ਕੰਮ ਕੀਤਾ? ਵਿਹਲੀ ਤੇ ਮੈਂ ਬੈਠੀ ਆ ਅਜੇ, ਤੇ ਮੇਰਾ ਜੀਅ ਨਹੀਂ ਕਰਨ ਡਿਆ ਕੋਈ ਕੰਮ ਕਰਨ ਨੂੰ। ਕੀ ਕਰਾਂ, ਮੈਨੂੰ ਸਮਝ ਨਹੀਂ ਕੁਝ ਆਉਂਦੀ। ਦੀਦੀ ਨੂੰ ਨਾ ਫੋਨ ਲਾਵਾਂ? ਨਹੀਂ, ਰਹਿਣ ਦਿੰਦੀ ਆ। ਨਹੀਂ ਤੇ ਦੀਦੀ ਨੂੰ ਉਹਨਾਂ ਦੇ ਸਹੁਰਿਆਂ ਨੇ ਕਹਿਣਾ ਕਿ ਜਦੋਂ ਵੇਖੋ ਇਹਦੇ ਪੇਕਿਆਂ ਤੋਂ ਫੋਨ ਆਉਂਦਾ ਰਹਿੰਦਾ, ਕਦੀ ਭੈਣ ਦਾ ਆ ਗਿਆ ਤੇ ਕਦੀ ਮਾਂ ਦਾ ਆ ਗਿਆ ਤੇ ਕਦੀ ਕਿਸੇ ਰਿਸ਼ਤੇਦਾਰ ਦਾ। ਰਹਿਣ ਹੀ ਦਿੰਦੀ, ਪਰ ਇੱਕ ਵਾਰੀ ਕਰਨਾ ਤੇ ਚਾਹੀਦਾ ਵਾ ਨਾ। ਮੇਰਾ ਤੇ ਦਿਲ ਹੀ ਨਹੀਂ ਲੱਗਦਾ ਇਸ ਘਰ 'ਚ। ਜਿਹੜੀ ਉਮਰ ਮੇਰੀ ਹੱਸਣ ਖੇਡਣ ਦੀ ਆ, ਘੁੰਮਣ ਫਿਰਨ ਦੀ ਆ, ਉਹ ਉਮਰ 'ਚ ਮੈਂ ਘਰੇ ਬੈਠੀ ਆ ਤੇ ਮਾਂ ਮੇਰੀ ਆਪ ਘੁੰਮਣ ਫਿਰਨ ਡਈ ਆ। ਤਾਂ ਜੇ ਮੈਨੂੰ ਕਹਿ ਦੇਣਾ, ਨਹੀਂ ਸਿਮਰਤ, ਤੂੰ ਘਰ ਰਿਹਾ ਕਰ, ਤਾਂ ਬੰਦਾ ਪੁੱਛੇ, ਇਹ ਮੇਰੀ ਉਮਰ ਬਾਹਰ ਫਿਰਨ ਤੁਰਨ ਦੀ, ਨਾ ਕਿ ਘਰੇ ਬਹਿਣ ਦੀ। ਜੇ ਕੱਲ ਨੂੰ ਮੇਰਾ ਵੀ ਵਿਆਹ ਹੋ ਗਿਆ ਤੇ ਮੰਮੀ ਇਕੱਲੇ ਰਹਿ ਜਾਣਗੇ। ਕਿੱਥੇ ਇਕੱਲੇ ਰਹਿ ਜਾਣਾ? ਵਾਹ, ਉਹਨਾਂ ਨੇ ਤੇ ਕਦੀ ਕਿਸੇ ਘਰ ਚੱਲ ਜਾਣਾ, ਕਦੀ ਕਿਸੇ ਘਰ, ਘਰ ਹੀ ਇਕੱਲਾ ਰਹਿ ਜਾਣਾ। ਕਿਹਨੂੰ ਫੋਨ ਕਰਾਂ? ਜੀਜੂ ਨੂੰ ਫੋਨ ਕਰਾਂ ਕਿ ਦੀਦੀ ਨੂੰ ਫੋਨ ਕਰਾਂ? ਜੇ ਜੀਜੂ ਨੂੰ ਕੀਤਾ, ਜੀਜੂ ਨੇ ਤੇ ਆਪਣੀਆਂ ਲੰਮੀਆਂ ਕਹਾਣੀਆਂ ਪਾ ਕੇ ਬਹਿ ਜਾਣੀਆਂ, ਸਿਮਰਤ, ਅਸੀਂ ਆਹ ਗੱਡੀ ਲੈ ਲਈ, ਸਿਮਰਤ, ਅਸੀਂ ਆਹ ਕਰ ਲਿਆ। ਉਹਨਾਂ ਨੇ ਤੇ ਜ਼ਿਆਦੀਆਂ। ਫਿਰ ਮੈਂ ਕੀ, ਹਾਂ, ਦੀਦੀ ਨੂੰ ਫੋਨ ਕਰਦੀ, ਹਾਲ ਚਾਲ ਪੁੱਛਦੀ ਆ, ਇੰਨੇ ਬਹਾਨੇ ਨਾ ਅੱਗੇ ਗੱਲ ਕੋਈ ਤੋਰਦੀ। ਪਰ ਫੋਨ ਨਹੀਂ ਚੁੱਕਣ ਦੇ। ਟਿੰਗ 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 ਟਿੰਗ। ਹੈਲੋ।
ਹੈਲੋ।
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਿਮਰਤ, ਕੀ ਹਾਲ ਹੈ?
ਵਧੀਆ, ਤੁਸੀਂ ਠੀਕ ਜੇ?
ਮੈਂ ਬਹੁਤ ਵਧੀਆ। ਅੱਜ ਮੈਂ ਨਹੀਂ ਫੋਨ ਕੀਤਾ ਤੇ ਮੈਂ ਹੀ ਵੇਖਦੀ ਪਈ ਸੀ ਫੋਨ ਆਂਦਾ ਕਿ ਨਹੀਂ ਆਂਦਾ ਉਧਰੋਂ ਕੋਈ। ਲੈ, ਮੇਰੀ ਭੈਣ ਨੇ ਮੈਨੂੰ ਯਾਦ ਕਰ ਹੀ ਲਿਆ ਵੈ।
ਹੋਰ ਦੀਦੀ, ਤੁਹਾਡੀ ਤਾਂ ਮੈਨੂੰ ਯਾਦ ਆਉਂਦੀ ਆ। ਤੁਹਾਨੂੰ ਪਤਾ, ਜਿੰਨਾ ਚਿਰ ਤੱਕ ਤੁਸੀਂ ਇਸ ਘਰ 'ਚ ਨਾ ਕਿੰਨੀ ਰੌਣਕ ਰਹਿੰਦੀ ਹੁੰਦੀ ਸੀ। ਹੁਣ ਤੇ ਤੁਹਾਨੂੰ ਪਤਾ ਮੰਮੀ ਆਪ ਚੱਲ ਜਾਂਦੇ ਤੇ ਮੈਨੂੰ ਘਰੇ ਇਕੱਲੀ ਨੂੰ ਛੱਡ ਜਾਂਦੇ ਕਿ ਸਿਮਰਤ, ਤੂੰ ਘਰ ਦਾ ਵੇਖ ਲੈ, ਮੈਂ ਹੁਣੇ ਹੀ ਆਈ। ਬਸ ਹੁਣੇ ਹੀ ਕਰਦੇ ਕਰਦੇ ਸ਼ਾਮ ਵਜਾ ਦਿੰਦੇ ਆ।
ਚੱਲ ਕੋਈ ਗੱਲ ਨਹੀਂ, ਮੰਮੀ ਵੀ ਆ ਜਾਣਗੇ। ਤੂੰ ਸੁਣਾ, ਤੇਰਾ ਕੀ ਹਾਲ ਚਾਲ ਹੈ? ਤੇਰੀ ਪੜ੍ਹਾਈ ਕਿਸ ਤਰ੍ਹਾਂ ਦੀ ਜਾ ਰਹੀ ਹੈ?
ਬਸ ਵਧੀਆ, ਤੁਸੀਂ ਦੱਸੋ?
ਮੈਂ ਤਾਂ ਬਹੁਤ ਵਧੀਆ ਸਿਮਰਤ, ਮੈਂ ਤਾਂ ਕਿਸਮਤ ਵਾਲੀ ਹਾਂ। ਮੇਰੀ ਤੇ ਸੱਸ ਮੈਨੂੰ ਬੜਾ ਹੀ ਪਿਆਰ ਕਰਦੀ ਸੱਚੀ, ਤੇ ਨਨਾਣ ਉਸ ਤੋਂ ਵੱਧ ਕੇ। ਤੇ ਤੇਰੇ ਜੀਜਾ ਜੀ ਤੇ ਵੈਸੇ ਬੜਾ ਧਿਆਨ ਰੱਖਦੇ ਨੇ ਮੇਰਾ।
ਉਹ ਤੁਹਾਡੇ ਹਾਸੇ ਤੋਂ ਪਤਾ ਲੱਗਦਾ ਵਾ।
ਖੁਸ਼ ਹੋ ਕੇ ਜਦੋਂ ਗੱਲ ਕਰਦੇ, ਬੰਦੇ ਦੇ ਨੂਰ ਤੋਂ ਪਤਾ ਲੱਗ ਜਾਂਦਾ ਇਨਸਾਨ ਕਿੰਨਾ ਖੁਸ਼ ਹੈ।
ਹਾਂ, ਪਰਿਵਾਰ ਰੱਬ ਦੀ ਕਿਰਪਾ ਨਾਲ ਬੜਾ ਹੀ ਚੰਗਾ ਹੈਗਾ ਵਾ ਸੱਚੀ। ਮੰਮੀ ਨੂੰ ਤਾਂ ਫਿਕਰ ਕਰਨ ਦੀ ਲੋੜ ਹੀ ਨਹੀਂ ਹੈਗੀ ਕਿ ਮੇਰਾ ਕਿੰਨਾ ਧਿਆਨ ਰੱਖਦੇ ਨੇ। ਮੈਨੂੰ ਤਾਂ ਸੱਚੀ ਕਿਸੇ ਵੇਲੇ ਤੁਹਾਡੀ ਯਾਦ ਵੀ ਨਹੀਂ ਆਉਂਦੀ ਹੈਗੀ।
ਉਹ ਤਾਂ ਮੈਨੂੰ ਪਤਾ ਹੀ ਆ, ਮੈਂ ਆਪ ਹੀ ਫੋਨ ਕਰ ਲੈਣੀ, ਤੁਸੀਂ ਕਿਹੜਾ ਕਰਦੇ ਜੇ, ਮੇਰੇ ਨਹੀਂ ਨਾ ਦਿਲ ਦੇ ਲੰਘਦਾ।
ਕਿਉਂ, ਕੀ ਗੱਲ ਹੈ? ਮੈਂ ਕਰਦੀ ਤੇ ਹੈਗੀ ਆ, ਬਸ ਉਹ ਗੱਲ ਵੱਖਰੀ ਹੈ ਕਿ ਤੇਰੇ ਨਾਲ ਘੱਟ ਗੱਲ ਹੁੰਦੀ ਹੈ, ਮੰਮੀ ਨਾਲ ਮੇਰੀ ਰੋਜ਼ ਹੁੰਦੀ ਹੈ ਗੱਲ।
ਮੰਮੀ ਬਾਹਰੋਂ ਬਾਹਰ ਗੱਲ ਕਰਕੇ ਘਰ ਆ ਜਾਂਦੇ ਆ ਤੇ ਮੇਰੇ ਤੱਕ ਜਦੋਂ ਗੱਲ ਆਉਣੀ ਉਹਨਾਂ ਜੇਕਰ ਤੁਹਾਡੀ ਗੱਲਾਂ ਖਤਮ ਹੋ ਜਾਂਦੀਆਂ।
ਸਿਮਰਤ, ਤੈਨੂੰ ਪਤਾ ਹੀ ਹੈ, ਮੰਮੀ ਫਿਰ ਕੰਮ ਵੀ ਤਾਂ ਕਰਦੇ ਨਾ ਕੱਪੜੇ ਦਾ ਨਾਲ, ਫਿਰ ਉਹ ਬਾਹਰ ਅੰਦਰ ਆਣਾ ਜਾਣਾ ਵੀ ਪੈਂਦਾ ਹੈ, ਲੋਕਾਂ ਨਾਲ ਬਣਾ ਕੇ ਰੱਖਣੀ ਪੈਂਦੀ ਹੈ, ਤਾਂ ਹੀ ਤਾਂ ਮਾਲ ਵੇਚ ਪਾਉਂਦੇ ਨੇ। ਫਿਰ ਆਉਣ ਜਾਣਾ, ਘਰੋਂ ਨਿਕਲਣਾ, ਫਿਰ ਜ਼ਿੰਮੇਵਾਰੀ ਤੇਰੇ ਤੇ ਹੀ ਆਉਂਦੀ ਘਰ ਦੀ ਥੋੜ੍ਹੀ ਬਹੁਤ। ਲੈ ਤੂੰ ਵੀ ਤਾਂ ਹਰ ਗੱਲੋਂ ਚੰਗੀ ਹੈ, ਤੇਰੀ ਪਤਾ ਇੱਥੇ ਕਿੰਨੀ ਸਿਫਤ ਹੁੰਦੀ ਹੈ ਕਿ ਤੇਰੀ ਭੈਣ ਪੜ੍ਹਾਈ ਵੀ ਬੜੀ ਵਧੀਆ ਕਰਦੀ ਹੈ ਤੇ ਘਰ ਵੀ ਸਾਂਭਦੀ ਹੈ। ਕਮਲੀਏ, ਤੇਰੀ ਸਿਫਤ ਬਹੁਤ ਹੁੰਦੀ ਹੈ। ਵੇਖੀ, ਤੇਰੇ ਵਾਸਤੇ ਵੀ ਸੋਹਣਾ ਜਿਹਾ ਮੁੰਡਾ ਅਹੀਂ ਲੱਭਣਾ ਮੈਂ।
ਦੀਦੀ, ਮੁੰਡਾ ਜਦੋਂ ਲੱਭਣਾ ਉਦੋਂ ਲੱਭਿਓ, ਪਰ ਹੁਣ ਮੇਰੀ ਗੱਲ ਸੁਣੋ, ਮੇਰਾ ਇੱਥੇ ਦਿਲ ਨਹੀਂ ਲੱਗਦਾ ਤੇ ਮੈਂ ਸੋਚਣ ਦੀ ਕਿ ਥੋੜੇ ਦਿਨਾਂ ਤੱਕ ਮੈਂ ਤੁਹਾਡੇ ਕੋਲ ਨਾ ਰਹਿਣ ਆ ਜਾ।
ਲੈ ਸੱਚੀ? ਮੈਂ ਤਾਂ ਤੈਨੂੰ ਖੁਦ ਕਹਿਣ ਲੱਗੀ ਸੀ, ਮੇਰਾ ਨਾ ਕਿਸੇ ਵੇਲੇ ਦਿਲ ਲੱਗਦਾ ਨਹੀਂ ਹੈ ਜਦੋਂ ਤੁਹਾਡੀ ਯਾਦ ਆਉਂਦੀ ਹੈ, ਫਿਰ ਮੈਨੂੰ ਖਿੱਚ ਜਿਹੀ ਪੈਂਦੀ ਹੈ ਕਿ ਮੈਂ ਸਿਮਰਤ ਕੋ ਉੱਡ ਕੇ ਚਲ ਜਾਂ, ਮੰਮੀ ਕੋ ਚਲੀ ਜਾਵਾਂ।
ਹਾਂਜੀ।
ਕਮਲੀਏ, ਤੂੰ ਤੇ ਦਿਲ ਦੀ ਗੱਲ ਕਹਿ ਦਿੱਤੀ, ਆ ਜਾ ਹਾਂ ਥੋੜੇ ਦਿਨ ਵਾਸਤੇ ਮੇਰੇ ਕੋਲ।
ਦੀਦੀ, ਚਲੋ ਆ ਤੇ ਮੈਂ ਜਾਊਂਗੀ, ਪਰ ਤੁਹਾਡੇ ਮੰਮੀ ਹੁਣੀ, ਸਹੁਰਾ ਤੁਹਾਡੇ?
ਓਹੋ, ਇਹ ਕੀ ਕਹਿਤਾ ਤੂੰ? ਮੰਮੀ ਤੇ ਐ ਤੇ ਮੇਰੀ ਨਨਾਣ ਬੜੇ ਹੀ ਸੁਭਾਅ ਦੇ ਚੰਗੇ ਨੇ, ਤੈਨੂੰ ਮੈਂ ਦੱਸਿਆ ਤੇ ਹੁਣੇ, ਉਹਨਾਂ ਨੂੰ ਕਿਸੇ ਕੋਲੋਂ ਬੁਰਾ ਨਹੀਂ ਲੱਗੇਗਾ। ਮੇਰੇ ਪਰਿਵਾਰ ਦੀ ਤੇ ਇੱਜ਼ਤ ਹੀ ਉਹ ਬੜੀ ਕਰਦੇ ਐ ਤੇ ਤੇਰੀ ਇੰਨੀ ਸਿਫਤ ਕਰਦੇ ਨੇ, ਫਿਰ ਕਿਹੜੀ ਗੱਲੋਂ? ਤੂੰ ਆ ਤਾਂ ਸਹੀ, ਵੇਖੀ ਤੇਰੀ ਕਿੰਨੀ ਆਓ ਭਗਤ ਕਰਨਗੇ।
ਚਲੋ ਠੀਕ ਹੈ ਦੀਦੀ, ਫਿਰ ਨਾ ਜਦੋਂ ਮੰਮੀ ਨੇ ਨਾ ਮਾਮੇ ਹੁਣਾਂ ਵੱਲ ਚੱਲ ਜਾਣਾ 2 ਦਿਨਾਂ ਤੱਕ, ਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਡੇ ਕੋਲ ਆ ਜਾਊਂਗੀ।
ਅੱਛਾ, ਮੰਮੀ ਮਾਮਾ ਜੀ ਵੱਲ ਚੱਲੇ ਨੇ?
ਹਾਂਜੀ।
ਤੱਦੇ ਕਹਿੰਨੀ ਪਈ ਆ ਕਿ ਘਰ ਕੱਲਿਆਂ ਦਿਲ ਨਹੀਂ ਲੱਗਣਾ, ਫਿਰ ਬਿਮਾਰੀ ਏ ਤੈਨੂੰ ਨਾ ਕੱਲਿਆਂ ਰਹਿਣ ਤੋਂ ਕੁਛ ਹੁੰਦੇ ਆ, ਤੈਨੂੰ ਮੇਰੀ ਥੋੜੀ ਯਾਦ ਆਉਂਦੀ ਹੈ।
ਕੁਝ ਵੀ ਸਮਝ ਲਓ ਦੀਦੀ, ਪਰ ਜੋ ਵੀ ਆ ਨਾ, ਮੈਨੂੰ ਇਸ ਏਡੇ ਵੱਡੇ ਘਰ 'ਤੇ ਮੈਨੂੰ ਇਕੱਲਿਆਂ ਛੱਡ ਦੇਣਾ, ਮੈਨੂੰ ਬੜੀ ਘੁਟਨ ਹੁੰਦੀ। ਜਾਂ ਤੇ ਮੈਨੂੰ ਤੁਸੀਂ ਚਾਹੀਦੇ ਨੇ ਜਾਂ ਤੇ ਮੰਮੀ।
ਚੱਲ ਠੀਕ ਹੈ, ਜੇ ਤੂੰ ਕਵੇਂ ਤੇ ਤੇਰੇ ਜੀਜੇ ਨੂੰ ਭੇਜ ਦੇਵਾਂ, ਤੈਨੂੰ ਲੈ ਜਾਏਗਾ ਆ ਕੇ।
ਵੇਖ ਲਓ, ਜੇ ਆ ਸਕਦੇ ਠੀਕ ਹੈ, ਨਹੀਂ ਤੇ ਫਿਰ ਮੈਂ ਖੁਦ ਆ ਜਾਊਂਗੀ।
ਚੱਲ ਠੀਕ ਹੈ, ਤੂੰ ਆ ਜਾ, ਤੇਰਾ ਜਦੋਂ ਦਿਲ ਕਰੇ ਤੂੰ ਆ ਜਾ, ਨਹੀਂ ਤੇ ਫੋਨ ਕਰਦੀ, ਤੈਨੂੰ ਇਹ ਆਪ ਹੀ ਲੈਣ ਆ ਜਾਣਗੇ।
ਚਲੋ ਠੀਕ ਜੀ, ਓਕੇ।
ਚੱਲ ਠੀਕ ਹੈ, ਓਕੇ। ਦੱਸ, ਕਮਲੀ ਜੀ ਸੋਚਦੀ ਹੈ ਕਿ ਮੇਰੇ ਸਹੁਰੇ ਮੈਨੂੰ ਕੁਝ ਕਹਿਣਗੇ। ਇਹ ਤੇ ਮਹਾਰਾਜ ਜਾਣਦਾ ਹੈ, ਮੇਰੇ ਕਰਮ ਚੰਗੇ ਨੇ, ਕਿਤੇ ਮੋਤੀ ਦਾਨ ਕੀਤੇ ਮੇਰੀ ਮਾਂ ਨੇ ਕਿ ਮੈਨੂੰ ਇੱਦਾਂ ਦਾ ਪਰਿਵਾਰ ਮਿਲਿਆ। ਜਮਾਂ ਕਦੀ ਮੈਨੂੰ ਕੁਛ ਨਹੀਂ ਕਿਹਾ ਇਹਨਾਂ ਨੇ, ਇੰਨਾ ਲਾਡ ਦਿੰਦੇ ਨੇ।
ਮੰਮੀ।
ਹਾਂ ਪੁੱਤ, ਤੂੰ ਕਿੱਧਰ ਆਈ ਹੈ?
ਲਿਆਓ, ਮੈਂ ਵੀ ਥੋੜਾ ਜਿਹਾ
ਨਹੀਂ ਨਹੀਂ ਪੁੱਤ, ਕੰਮ ਨਹੀਂ ਅਜੇ, ਦਿਨ ਕਿਹੜੇ ਹੋਏ ਆ, ਵੇਖ ਮੇਰੀ ਧੀ ਦਾ ਤੇ ਅਜੇ ਚੂੜਾ ਚਮਕਣ ਡਿਆ, ਚਮਕਦਾ ਰੱਖਣਾ ਵਾ। ਜਾ ਪੁੱਤ ਤੂੰ ਅੰਦਰ।
ਨਹੀਂ ਮੰਮੀ, ਮੇਰਾ ਦਿਲ ਜਿਹਾ ਨਹੀਂ ਲੱਗਦਾ ਇਕੱਲੀ ਦਾ।
ਨਹੀਂ, ਕੋਈ ਗੱਲ ਨਹੀਂ, ਹਜੇ ਨਹੀਂ ਤੈਨੂੰ ਕੰਮ ਕਰਾਉਣਾ ਤੇਰੇ ਕੋਲੋਂ ਪੁੱਤ।
ਵੇਖੋ ਮੰਮੀ, ਤੁਸੀਂ ਇਕੱਲੇ ਲੱਗੇ ਰਹਿੰਦੇ ਹੋ।
ਕੋਈ ਗੱਲ ਨਹੀਂ, ਹਜੇ ਮੇਰਾ ਸਰੀਰ ਚੱਲਦਾ ਨਾ, ਜਦੋਂ ਨਾ ਚੱਲੇਗਾ ਫਿਰ ਤੁਸੀਂ ਕਰਨਾ ਵਾ। ਕੋਈ ਨਹੀਂ ਪੁੱਤ, ਮੈਂ ਕਰ ਲੂੰਗੀ ਕੰਮ। ਤੂੰ ਮੇਰੀ ਗੱਲ ਸੁਣ, ਤੂੰ ਫੋਨ ਕਰ ਮੁੰਡੇ ਨੂੰ।
ਹਾਂਜੀ।
ਹੈਂ, ਤੇ ਜਾਓ ਕਿਤੇ ਗੁਰੂ ਘਰ ਜਾਓ, ਕਿਤੇ ਘੁੰਮ ਫਿਰ ਆਓ, ਹਜੇ ਤੇਰੇ ਘੁੰਮਣ ਫਿਰਨ ਦੇ ਦਿਨ ਆ।
ਨਹੀਂ ਮੰਮੀ, ਮੈਂ ਜਾਵਾਂਗੀ।
ਮੁੜ ਕੇ ਪੁੱਤ ਤੂੰ ਕਹਿਣਾ ਮੈਂ ਜਾਣਾ ਤੇ ਅਸੀਂ ਕਹਿਣਾ ਨਹੀਂ, ਸਾਡਾ ਨਹੀਂ ਸਰਦਾ, ਘਰ ਦਾ ਕੰਮ ਕਰ।
ਕੋਈ ਗੱਲ ਨਹੀਂ ਮੰਮੀ, ਫਿਰ ਕੀ ਹੋਇਆ? ਕੰਮ ਨਾਲ ਹੀ ਤਾਂ ਬੰਦਾ ਜੱਚਦਾ ਹੈਗਾ ਵੈ।
ਕੋਈ ਨਹੀਂ ਪੁੱਤ, ਜਾ ਤੂੰ, ਜਾ ਅੰਦਰ ਤੇ ਫੋਨ ਕਰ ਮੁੰਡੇ ਨੂੰ, ਹੈਂ?
ਠੀਕ ਹੈ।
ਹਾਂ, ਕੋਈ ਗੱਲ ਨਹੀਂ, ਜਾ ਤੂੰ ਅੰਦਰ। ਗੱਲ ਸੁਣ ਪੁੱਤ।
ਹਾਂਜੀ ਮੰਮੀ।
ਹਰਪ੍ਰੀਤ ਕਿੱਥੇ ਆ?
ਮੰਮੀ, ਤੁਸੀਂ ਉਹ ਜਿਹੜੇ ਦੋ ਚਾਰ ਸੂਟ ਨਹੀਂ ਸੀ ਕੱਲ੍ਹ ਲੈ ਕੇ ਆਏ ਬਾਜ਼ਾਰੋਂ?
ਹਾਂ।
ਉਹ ਸੀਨੇ ਦੇਣ ਗਏ ਹੋਏ ਨੇ।
ਅੱਛਾ, ਉਹਨੂੰ ਵੀ ਅਜੇ ਚਾਅ ਵਾ ਨਾ ਨਵਾਂ ਨਵਾਂ।
ਹਾਂਜੀ।
ਚੱਲ ਕੋਈ।
ਕਹਿੰਦੇ ਸੀ ਮੈਂ ਨਾ ਸੂਟ ਸੀਨੇ ਦੇ ਆਨੀ ਆ ਤੇ ਤੁਸੀਂ ਰੋਜ਼ ਨਵਾਂ ਨਿੱਤ ਪਾਇਆ ਕਰੋ।
ਹਾਂ।
ਮੈਂ ਤਾਂ ਕਿਹਾ ਰਹਿਣ ਦੋ, ਕੋਈ ਗੱਲ ਨਹੀਂ।
ਨਹੀਂ, ਚੰਗਾ ਕੀਤਾ ਕਿ ਉਹਨੂੰ ਵੀ ਭਾਬੀ ਦਾ ਚਾਅ ਵਾ, ਚਾਅ ਤੇ ਪੂਰੇ ਕਰਨੀ ਆ ਨਾ ਨਨਾਣਾਂ। ਹਾਂ।
ਮੈਂ ਵੀ ਤਾਂ ਕਰਮਾਂ ਵਾਲੀ ਆ ਮੰਮੀ।
ਹਾਂ, ਕੋਈ ਨੀ ਪੁੱਤ।
ਕਿ ਮੈਨੂੰ ਆਪਣੀ ਮਾਂ ਦੀ ਇੰਨੀ ਯਾਦ ਨਹੀਂ ਆਉਂਦੀ, ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ।
ਤੂੰ ਮੇਰੀ ਧੀ ਹੈ, ਨੂੰਹ ਨਹੀਂ, ਤੂੰ ਵੀ ਮੇਰੀ ਧੀ ਹੈ।
ਠੀਕ ਹੈ ਮੰਮੀ, ਪਰ ਫਿਰ ਵੀ ਮੈਨੂੰ ਨਾ ਥੋੜਾ ਬਹੁਤਾ ਕਰ ਲੈਣ ਦਿਆ ਕਰੋ।
ਨਹੀਂ ਪੁੱਤ, ਮੈਂ ਤੈਨੂੰ ਕਿਹਾ ਨਾ ਕੋਈ ਗੱਲ ਨਹੀਂ, ਤੂੰ ਹੀ ਕਰਨਾ ਵਾ। ਕੋਈ ਨਹੀਂ, ਤੇਰਾ ਘਰ ਹੈ, ਤੂੰ ਹੀ ਕਰਨਾ। ਘੁੰਮੋ ਫਿਰੋ, ਜਾਓ ਗੁਰੂ ਘਰ ਮੱਥਾ ਟੇਕ ਆਓ। ਕਰ ਮੁੰਡੇ ਨੂੰ ਫੋਨ, ਜਾ।
ਠੀਕ ਹੈ ਮੰਮੀ।
ਜਾ ਪੁੱਤ। ਲੈ, ਕਿਤੇ ਉਹ ਨਖੱਤੀ ਨਾ ਆ ਜੇ ਪੁੱਠੀਆਂ ਸਲਾਹਾਂ ਦੇਣ ਵਾਲੀ। ਮੈਨੂੰ ਤੇ ਰੱਬ ਨੇ ਇੰਨਾ ਸੋਹਣਾ ਹੀਰੇ ਵਰਗਾ ਪੁੱਤ, ਨੂੰਹ, ਸਾਰਾ ਪਰਿਵਾਰ ਸੋਹਣਾ ਦਿੱਤਾ। ਇਹ ਕੰਜਰ ਨਸ਼ੇੜੀਆਂ ਦਾ ਪਰਿਵਾਰ। ਹੋਰ ਮੇਰੀ ਨੂੰਹ ਨੂੰ ਕਿਤੇ ਪੱਟੀਆਂ ਹੀ ਨਾ ਪੜ੍ਹਾ ਜਾਣ ਪੁੱਠੀਆਂ ਸਿੱਧੀਆਂ। ਵੇਖਾਂ ਮੈਂ ਉਹਨੂੰ ਸਮਝਾਵਾਂ ਜਾ ਕੇ।
ਇਹ ਮੰਮੀ ਚੱਲੀ ਆ, ਉਹਦੀ ਜ਼ਿੰਮੇਵਾਰੀ ਤੇ ਮੈਂ ਹੀ ਦਿੱਤੀ ਹੈ। ਪਤਾ ਨਹੀਂ ਕਿੱਧਰ ਨੂੰ ਚੱਲ ਜਾਂਦਾ ਮੂੰਹ ਚੁੱਕ ਕੇ। ਬਾਜ਼ਾਰਾਂ 'ਚ ਹੁਣ ਮੈਂ ਜਾਵਾਂ ਸਮਾਨ ਲੈਣ? ਉਹਨੂੰ ਨੀ ਸ਼ਰਮ ਆਉਂਦੀ? ਜਵਾਨ ਭੈਣ ਗਲੀ ਗਲੀ ਤੁਰਦੀ ਫਿਰਦੀ ਹੈ, ਕੰਮ ਮੈਂ ਕਰਾਂ ਉਹਦਾ। ਪਤਾ ਨਹੀਂ ਕਿੱਧਰ ਗਿਆ ਆ। ਹੁਣ ਮੈਨੂੰ ਰਸਤੇ 'ਚ ਮੈਨੂੰ ਜਿੱਥੇ ਵਿਖ ਗਿਆ ਨਾ, ਤੇ ਮੈਂ ਲਾਹ ਕੇ ਜੁੱਤੀ ਮਾਰਨੀ। ਪਤਾ ਨਹੀਂ ਕਿੱਧਰ ਨੂੰ ਤੁਰਿਆ ਨਖੱਤਾ। ਲੋਕਾਂ ਦੀਆਂ ਭੈਣਾਂ ਬਾਜ਼ਾਰਾਂ 'ਚ ਤੁਰ ਜਾਣ ਤੇ ਭਰਾ ਰੋਕ ਲੈਂਦੇ ਆ, ਤੇ ਇੱਕ ਮੇਰਾ ਭਰਾ ਬੇਸ਼ਰਮ ਪਤਾ ਨਹੀਂ ਕਿੱਥੇ ਨੂੰ ਤੁਰਿਆ ਵਾ। ਕੀ ਫਾਇਦਾ ਭਰਾ ਹੋਣ ਦਾ? ਅੱਜ ਮੈਨੂੰ ਜਿੱਥੇ ਨਜ਼ਰ ਆ ਗਿਆ ਨਾ, ਅੱਜ ਜੁੱਤੀ ਲਾਹ ਕੇ ਮਾਰਨੀ ਹੈ। ਕੀ ਦੁਖੀ ਕੀਤਾ ਹੈ ਇਹਨੇ। ਤੇ ਤਾਈ ਜੀ ਨੂੰ ਵੇਖੋ, ਕਿਤੇ ਖੁਸ਼ੀ ਦਾ ਟਿਕਾਣਾ ਹੀ ਨਹੀਂਗਾ। ਇੱਥੇ ਸਾਡੇ ਘਰੇ ਕਲ੍ਹੇ ਪਈ ਰਹਿੰਦੀ ਆ। ਲੱਭਦੀ ਆ ਉਹਨੂੰ ਕੰਜਰ ਨੂੰ। ਲੋਕਾਂ ਨੂੰ ਕੀ ਪਤਾ ਮੈਂ ਗਲੀ ਗਲੀ ਕਿਉਂ ਤੁਰਦੀ ਫਿਰਦੀ ਹਾਂ। ਲੋਕਾਂ ਨੇ ਤਾਂ ਪਤਾ ਨਹੀਂ ਕੀ ਕੀ ਗੱਲਾਂ ਕਰਨੀਆਂ। ਇਹੋ ਜਿਹਾ ਨਲਾਇਕ ਭਰਾ ਮੇਰੇ ਕਰਮਾਂ 'ਚ ਲਿਖਣਾ ਸੀ। ਅੱਜ ਇਹਦੀ ਪੱਕੀ ਖੈਰ ਨਹੀਂ, ਅੱਜ ਵੇਖੀ ਜਾਏਗੀ। ਅੱਜ ਜਾਂ ਤੇ ਉਹ ਨਹੀਂ, ਜਾਂ ਤੇ ਮੈਂ ਨਹੀਂ। ਹਾਏ ਰੱਬਾ, ਇਹ ਗੱਲ ਕਹਿਣੀ ਤੇ ਨਹੀਂ ਚਾਹੀਦੀ ਸੀ ਮੈਨੂੰ। ਇਹਨੂੰ ਚੰਗਾ ਹੁੰਦਾ ਮੈਂ ਮਾਪਿਆਂ ਦੀ ਕੱਲੀ ਕੱਲੀ ਧੀ ਜੰਮ ਪੈਂਦੀ। ਕਿੱਥੇ ਕਿੱਥੇ, ਕਿਹੜੀ ਕਿਹੜੀ ਜਗ੍ਹਾ ਤੇ ਮੈਨੂੰ ਲੱਭਣਾ ਪੈਂਦਾ ਉਹਨੂੰ।
ਕਿੱਦਾਂ ਲੋਕੀ ਭੈੜਾ ਭੈੜਾ ਵੇਖਣ ਦੇ। ਕਿੱਥੇ ਲੱਭਾਂ ਮੈਨੂੰ ਬੇਸ਼ਰਮ ਨੂੰ? ਵੇ ਕੰਜਰਾ, ਕਿੱਥੇ ਮਰਿਆ ਏ? ਲੱਭ ਜਾਵੇ ਇੱਕ ਵਾਰੀ, ਅੱਜ ਨਹੀਂ ਇਹਦੇ ਹੱਡ ਬਚਣੇ।
ਮੇਰੀ ਸੁਣ ਲੈ ਗੱਲ, ਮੈਂ ਤੈਨੂੰ ਕਿਹਾ ਸੀ ਪੈਸੇ ਤੈਨੂੰ ਮੈਂ ਪੂਰੇ ਦਿੱਤੇ ਸੀ। ਮੇਰਾ ਸਮਾਨ ਮੈਨੂੰ ਪੂਰਾ ਮਿਲਣਾ ਚਾਹੀਦਾ, ਤੂੰ ਏਦਾਂ ਕਰਨ ਡਿਆ। ਓ ਯਾਰ, ਮੇਰੀ ਸੁਣ ਗੱਲ, ਤੈਨੂੰ ਪੈਸੇ ਪੂਰੇ ਨਹੀਂ ਦਿੱਤੇ ਮੈਂ? ਜਿੰਨੇ ਤੂੰ ਪੈਸੇ ਕਿਹਾ, ਓਨੇ ਤੈਨੂੰ ਪੈਸੇ ਦੇ ਦਿੱਤੇ। ਮੈਨੂੰ ਇਹ ਚੀਜ਼ ਨਾਲ ਨਹੀਂ ਮਤਲਬ ਹੈਗਾ, ਮੈਂ ਤੇਰੇ ਕੋਲ ਆਉਣ ਲੱਗਾ ਈ। ਮੈਨੂੰ ਮੇਰਾ ਸਮਾਨ ਚਾਹੀਦਾ, ਸਿੱਧੀ ਤੈਨੂੰ ਗੱਲ ਦੱਸਾਂ। ਪੈਸੇ ਤੂੰ ਮੇਰੇ ਕੋਲੋਂ ਪਹਿਲਾਂ ਲੈ ਲਏ। ਅੱਗੇ ਕਦੀ ਤੈਨੂੰ ਏਦਾਂ ਕੀਤਾ ਮੈਂ? ਆਉਣ ਲੱਗਾ ਈ ਮੈਂ, ਵੇਖੀ ਜਾ ਫਿਰ ਤੂੰ ਕੀ ਕਰਦਾ ਤੂੰ। ਸਮਾਨ ਤੇ ਮੈਂ ਵੀ ਲੈ ਕੇ ਛੱਡੂੰ ਤੇਰੇ ਕੋਲੋਂ। ਆ ਗਿਆ ਈ ਮੈਂ ਫਿਰ। ਵੇਖੀ ਜਾਓ ਜੋ ਹੋਊਗਾ, ਜਾਂ ਤੇ ਅੱਜ ਮੇਰੇ ਹੱਥ ਤੇ ਪੈਸੇ ਧਰੂਗਾ, ਜਾਂ ਤੇ ਮੈਨੂੰ ਮੇਰਾ ਸਮਾਨ ਦਊਗਾ ਈ। ਸਮਾਨ ਤੇ ਮੈਂ ਪੂਰਾ ਲੈ ਕੇ ਜਾਣਾ ਏ। ਓ ਤੂੰ ਇੱਥੇ ਕੀ ਕਰਨ ਡਈ ਆ?
ਤੂੰ ਸ਼ਰਮਾ, ਮੈਂ ਤੈਨੂੰ ਘੰਟਾ ਹੋ ਗਿਆ ਲੱਭਣ ਡਈ, ਮੈਂ ਲੱਭਣ ਡਈ, ਤੇਰੀ ਮਾਂ
ਓ ਤੇਰਾ ਦਿਮਾਗ ਖਰਾਬ ਐ, ਤੈਨੂੰ ਅਕਲ ਹੈ ਨੀ ਗੀ? ਦੱਸਾਂ ਤੈਨੂੰ ਮੈਂ, ਜੁੱਤੀ ਕਿਹਦੇ ਮਾਰੀ ਤੂੰ, ਪਤਾ?
ਜੁੱਤੀ ਵੱਜੀ ਏ, ਮੇਰੇ ਕੋਲ ਡੰਡਾ ਨਾ ਹੋਵੇ ਤੇਰੇ ਠੋਕਣਾ ਸੀ ਮੈਂ।
ਮੇਰਾ ਦਿਮਾਗ ਨਾ ਖਰਾਬ ਕਰ ਬਹੁਤਾ।
ਤੇ ਤੈਨੂੰ ਦੱਸਾਂ ਮੈਂ ਕਿੱਥੇ ਕਿੱਥੇ ਤੈਨੂੰ ਮਾਂ ਲੱਭਣ ਡਈ, ਮੈਂ ਕਿੱਥੇ ਕਿੱਥੇ ਤੁਰੀ ਫਿਰਦੀ ਆਂ।
ਤੂੰ ਮੇਰੀ ਟੀ-ਸ਼ਰਟ ਛੱਡ।
ਕਿਉਂ ਛੱਡਾਂ? ਪੂਰੇ ਮੁਹੱਲੇ ਸਾਡੀ ਨੱਕ ਵਢਾ ਕੇ ਰੱਖੀ ਪੂਰੀ ਬਰਾਦਰੀ ਦੇ ਵਿੱਚ ਤੂੰ। ਸ਼ਰਮ ਕਰ ਲੈ, ਸ਼ਰਮ।
ਚੁੱਪ ਕਰ ਜਾ, ਮੇਰਾ ਦਿਮਾਗ ਨਾ ਖਰਾਬ ਕਰ। ਚੰਗੀ ਹੋਵੇਗੀ, ਚੱਲ ਜਾ ਇੱਥੋਂ, ਮੇਰਾ ਦਿਮਾਗ ਅੱਗੇ ਬੜਾ ਖਰਾਬ ਹੋਇਆ ਈ।
ਹੋਏ ਰਵੇ। ਆ ਬੇਸ਼ਰਮਾ, ਕਿੱਥੇ ਕਿੱਥੇ ਮੈਂ ਧੱਕੇ ਖਾਣੀ ਆ, ਵੇਖ ਲਾ। ਤੈਨੂੰ ਤੇ ਲੱਥੀ ਚੜ੍ਹੀ ਦੀ ਨਹੀਂ ਹੈਗੀ, ਆਪਣੇ ਨਸ਼ਿਆਂ ਦੀ ਪਈ ਬਸ ਤੈਨੂੰ।
ਆਪਣੀ ਨਾ ਜ਼ਬਾਨ ਸੰਭਾਲ ਲਾ, ਅੱਗੇ ਬੋਲ ਮੇਰੇ ਨਾਲ, ਬਹੁਤੀ ਨਾ ਮੇਰੇ ਨਾਲ ਜ਼ਬਾਨ ਲੜਾ। ਇਹ ਤੇ ਚੰਗਾ ਆ ਤੇਰੇ ਖਾਤਰ ਵੀ ਜਿਹੜਾ ਤੂੰ ਬਾਹਰ ਆ ਕੇ ਮੇਰੇ ਜੁੱਤੀ ਮਾਰੀ, ਜੇ ਤੂੰ ਮੇਰੇ ਘਰੇ ਮਾਰੀ ਹੁੰਦੀ ਨਾ, ਤੇਰਾ ਮੈਂ ਥਵੜਾ ਸਦਾ ਦੇਣਾ ਸੀ।
ਓਏ, ਮੂੰਹ ਬੰਦ ਕਰ ਲੈ ਆਪਣਾ।
ਓ ਤੂੰ ਚੁੱਪ ਕਰ ਜਾ, ਮੇਰਾ ਦਿਮਾਗ ਨਾ ਖਰਾਬ ਕਰ।
ਘਰੇ ਮਾਰ ਤੂੰ ਛੇਤੀ।
ਘਰੇ ਮੈਂ ਆ ਗਿਆ, ਬਾਹਰ ਤੁਰੀ ਫਿਰਦੀ ਆਨੇ ਬਹਾਨੇ ਨਾਲ ਕਿਤੇ ਤੂੰ। ਮੈਨੂੰ ਸਭ ਪਤਾ ਆ ਕੀ ਕਰਦੀ ਫਿਰਦੀ ਤੂੰ।
ਕੀ ਬਕਵਾਸ ਕੀਤੀ ਓ?
ਓ ਜਾ ਤੁਰਦੀ ਫਿਰ, ਦਿਮਾਗ ਖਰਾਬ ਕਰਨ ਡਈ, ਓਦਾਂ ਮੇਰੇ ਘਰੋਂ ਬਾਹਰ ਹੀ ਆ ਤੂੰ।
ਤੇਰੇ ਵਰਗੇ ਭਰਾ ਹੋਣ ਨਾ ਤੇ ਭੈਣਾਂ ਵੈਸੇ ਬਦਨਾਮ ਹੋ ਜਾਂਦੀਆਂ ਨੇ। ਤੇਰੇ ਪਿੱਛੇ ਪਿੱਛੇ ਲੋਕੀ ਮੈਨੂੰ ਇਸ ਤਰ੍ਹਾਂ ਗੱਲਾਂ ਕਰਦੇ ਨੇ।
ਲੈ, ਬੈਠੀ ਪੁੱਤ?
ਹਾਂਜੀ ਮੰਮੀ।
ਤੂੰ ਤਿਆਰ ਨਹੀਂ ਹੋਈ?
ਮੰਮੀ, ਇਹ ਵੀ ਠੀਕ ਹੀ ਹੈ ਕੱਪੜੇ, ਸਵੇਰੇ ਤੇ ਜੇ ਪਾਇਆ ਸੀ।
ਤੇ ਫੋਨ ਕੀਤਾ ਤੂੰ?
ਹਾਂਜੀ, ਕੀਤਾ ਮੰਮੀ, ਕਹਿੰਦੇ ਸੀ ਬਸ ਮੈਂ ਥੋੜ੍ਹੀ ਦੇਰ ਤੱਕ ਆ ਜਾਣਾ ਘਰ।
ਅੱਛਾ, ਚਲੋ ਇਹਦੇ ਨਾਲ ਵੀ ਬੜੀ ਸੋਹਣੀ ਲੱਗਣ ਡਈ ਮੇਰੀ ਧੀ ਤੇ, ਨਜ਼ਰ ਨਾ ਲੱਗ ਜੇ ਕਿਤੇ ਮੇਰੀ ਹੋਈ।
ਨਹੀਂ ਮੰਮੀ, ਨਜ਼ਰ ਕਿਉਂ ਲੱਗਣੀ, ਦੱਸੋ।
ਪੁੱਤ, ਤੈਨੂੰ ਮੈਂ ਇੱਕ ਗੱਲ ਸਮਝਾਵਾਂ।
ਹਾਂਜੀ।
ਇਹ ਘਰ ਹੈ ਆਪਣਾ ਪੁੱਤ, ਹੈਂ?
ਹਾਂਜੀ।
ਜਿੰਨਾ ਹੱਕ ਇਹਦੇ ਤੇ ਮੇਰਾ ਤੇ ਓਨਾ ਅੱਜ ਤੋਂ ਤੇਰਾ।
ਠੀਕ ਹੈ ਮੰਮੀ।
ਠੀਕ ਆ ਪੁੱਤ, ਜੇ ਮੈਂ ਤੈਨੂੰ ਕੋਈ ਗੱਲ ਦੱਸਾਂ ਤੇ ਤੂੰ ਕਦੀ ਵੀ ਗੁੱਸਾ ਨਹੀਂ ਕਰਨਾ, ਮੇਰੀ ਗੱਲ ਨੂੰ ਧਿਆਨ ਨਾਲ ਸਮਝਣਾ ਪੁੱਤ।
ਨਾ ਮੰਮੀ, ਮੈਂ ਤੁਹਾਡੀ ਗੱਲ ਦਾ ਕਿਉਂ ਗੁੱਸਾ ਕਰਨਾ ਹੈ? ਤੁਸੀਂ ਜੋ ਵੀ ਕਹੋਗੇ, ਸਾਡੇ ਭਲੇ ਲਈ ਕਹੋਗੇ।
ਠੀਕ ਆ।
ਦੱਸੋ ਤੁਸੀਂ।
ਵੇਖ ਪੁੱਤ, ਮੈਂ ਤੇਰੇ ਨਾਲ ਇੱਕ ਹੋਰ ਗੱਲ ਕਰਨੀ ਸੀ।
ਹਾਂਜੀ।
ਆ ਜਿਹੜੀ ਹੈਗੀ ਨੀ ਤੇਰੀ ਚਾਚੀ ਸੱਸ, ਮੇਰੀ ਦਰਾਣੀ, ਇਹ ਬੜੀ ਤੇਜ਼ ਆ।
ਹਾਂਜੀ।
ਅੱਛਾ।
ਹੈਂ, ਤੇ ਮੇਰੇ ਪਰਿਵਾਰ ਨੂੰ ਵੇਖ ਕੇ ਬਰਦਾਸ਼ਤ ਨਹੀਂ ਪੁੱਤ ਕਰਦੀ। ਮੇਰਾ ਪੁੱਤ ਵੀ ਸੋਹਣਾ ਸੁਨੱਖਾ, ਮੇਰੀ ਨੂੰਹ ਵੀ ਸੋਹਣੀ ਹੈ, ਤੇ ਵੇਖ ਤੇਰੀ ਨਨਾਣ ਵੀ ਤੈਨੂੰ ਕਿੰਨਾ ਪਿਆਰ ਕਰਦੀ ਹੈ, ਤੇ ਮੈਂ ਵੀ ਪੁੱਤ ਕਰਦੀ ਆ, ਤੇ ਤੈਨੂੰ ਪਤਾ ਹੀ ਹੋਊਗਾ ਕਿ ਕਰਦੀ ਕਿ ਨਹੀਂ ਕਰਦੀ।
ਹਾਂਜੀ ਮੰਮੀ, ਬਹੁਤ ਪਿਆਰ ਕਰਦੇ ਮੰਮੀ ਤੁਸੀਂ।
ਹੈਂ, ਤੇ ਉਹਦਾ ਮੁੰਡਾ ਵੀ ਨਸ਼ੇੜੀ।
ਅੱਛਾ।
ਤੇ ਇਹ ਵੀ ਨਾ ਪੁੱਤ ਇਹਨਾਂ ਦੀ ਬਹਾਨੇ ਸਿਰ ਆਉਂਦੀ ਹੈ, ਭਾਂਡੇ ਚੁੱਕੀ ਲਿਆਂਦੀ ਹੈ, ਆਹ ਦੇ ਦੋ ਤਾਈ, ਆਹ ਦੇ ਦੋ ਤਾਈ। ਘਰ ਸਭ ਕੁਝ ਬਣਿਆ ਹੁੰਦਾ, ਬਹਾਨੇ ਨਾਲ ਵੇਖਦੀ ਆ ਕੇ ਵੀ ਪੁੱਤ ਵੀ ਸੋਹਣਾ ਸੀ ਤੇ ਨੂੰਹ ਵੀ ਬੜੀ ਸੋਹਣੀ ਲੈ ਆਏ ਆ। ਤੇ ਇਹਨਾਂ ਦੀਆਂ ਤੇ ਨਜ਼ਰਾਂ ਤੋਂ ਬਚਾ ਕੇ ਹੀ ਰੱਖਣਾ ਪੈਣਾ ਮੈਨੂੰ ਆਪਣੇ ਟੱਬਰ ਨੂੰ, ਇਹ ਬਰਦਾਸ਼ਤ ਨਹੀਂ ਕਰਦੇ।
ਅੱਛਾ ਮੰਮੀ।
ਤੇ ਜਿੱਦਣ ਤੇਰਾ ਵਿਆਹ ਸੀ ਨਾ, ਉਦਣ ਦਾ ਹੀ ਇਹਨਾਂ ਨੂੰ ਸਾੜਾ ਪਿਆ ਵਾ। ਮਿਲਣੀ ਹੋਈ ਨਹੀਂ ਤੇ ਇਹਨਾਂ ਦੇ ਮੂੰਹ ਏਡੇ ਏਡੇ ਹੋਏ ਨਹੀਂ, ਤੇ ਤੇਰਾ ਘੁੰਡ ਚੁੱਕਿਆ ਸੀ ਤੇ ਇਹਨਾਂ ਨੂੰ ਤੇ ਉੱਥੇ ਹੀ ਗਸ਼ ਪੈਣ ਵਾਲੀ ਹੋ ਗਈ ਵੀ ਏਡੀ ਸੋਹਣੀ ਨੂੰਹ ਕਿੱਥੋਂ ਲੈ ਆਈ ਹੈ।
ਅੱਛਾ।
ਇਹ ਤੇ ਬਹਾਨੇ ਭਾਲਦੀ ਆ ਵੀ ਮੈਂ ਕਿਤੇ ਗਾਂਹ ਪਿਛਾਂਹ ਜਾਵਾਂ ਤੇ ਉਹ ਤੇਰੇ ਵੀ ਚੁੱਕਣਾ ਦਵੇ ਤੈਨੂੰ ਆ ਕੇ ਵੀ ਇੰਝ ਆ ਤੇਰੀ ਸੱਸ, ਇੰਝ ਆ ਤੇਰੀ ਨਨਾਣ, ਇੰਝ ਆ।
ਨਹੀਂ ਮੰਮੀ, ਮੈਂ ਕਿਸੇ ਦੀ ਚੁੱਕਣਾ 'ਚ ਕਿਉਂ ਆਉਂਗੀ? ਅਕਸਰ ਮੈਨੂੰ ਵੀ ਤੇ ਅੱਜ ਮਹੀਨਾ ਹੋ ਚੱਲਿਆ ਇਸ ਘਰ ਦੇ ਵਿੱਚ, ਵੇਖਣ ਹੀ ਦਈ ਆ, ਤੁਹਾਡਾ ਸੁਭਾਅ ਵੀ ਪਤਾ ਵੈ, ਇਹਨਾਂ ਦਾ ਵੀ ਪਤਾ ਹੈ। ਤੇ ਦੱਸੋ, ਕੋਈ ਬੋਲਦਾ ਹੀ ਨਹੀਂ ਫਾਲਤੂ ਗੱਲ, ਤੇ ਮੈਂ ਕਿਸੇ ਦੀਆਂ ਗੱਲਾਂ 'ਚ ਕਿਉਂ ਆਵਾਂਗੀ?
ਉਹ ਪੁੱਤ ਸ਼ਰੀਕਣੀਆਂ ਮਗਰ ਲਾ ਲੈਂਦੀਆਂ ਹੁੰਦੀਆਂ, ਤੈਨੂੰ ਸਮਝ ਨਹੀਂ ਨਾ, ਤਾਂ ਹੀ ਮੈਂ ਤੈਨੂੰ ਦੱਸਣ ਨਹੀਂ ਆ।
ਕੋਈ ਨਾ ਮੰਮੀ।
ਉਹਦੀ ਗੱਲ ਪੁੱਤ ਇਹ ਆ, ਉਹਨਾਂ ਨੇ ਹੁਣ ਇੱਧਰ ਗੇੜੇ ਤੇ ਗੇੜਾ ਰੱਖਣਾ ਵਾ, ਉਹਨਾਂ ਨੇ ਆ ਕੇ ਤੇਰੇ ਨਾਲ ਗੱਲਾਂ ਬਾਤਾਂ ਕਰਨੀਆਂ, ਤੈਨੂੰ ਪੁੱਛਣਾ ਵਾ, ਤੈਨੂੰ ਕਰਨ ਤੇ ਨਹੀਂ ਕੁਛ ਕਹਿੰਦਾ, ਤੈਨੂੰ ਸੱਸ ਤੇ ਨਹੀਂ ਕੁਛ ਕਹਿੰਦੀ, ਤੇ ਤੈਨੂੰ ਪ੍ਰੀਤ ਤੇ ਨਹੀਂ ਕੁਛ ਕਹਿੰਦੀ। ਉਹ ਪ੍ਰੀਤ ਜਿਹੜੀ ਆ ਉਹਨੇ ਵੀ ਆਉਣਾ ਹੀ, ਦੋਵਾਂ ਮਾਵਾਂ ਧੀਆਂ ਨੇ ਤੁਰੀ ਰਹਿਣਾ ਡੋਲੂ ਫੜ ਕੇ ਬਹਾਨੇ ਨਾਲ। ਤੇ ਮੈਂ ਤੈਨੂੰ ਇਹ ਸਮਝਾਉਣੀ ਆ ਕਿ ਤੂੰ ਪੁੱਤ ਉਹਨਾਂ ਨੂੰ ਮੂੰਹ ਨਹੀਂ ਲਾਉਣਾ। ਉਹਨਾਂ ਤੈਨੂੰ ਇਹ ਵੀ ਪੁੱਛਣਾ ਈ, ਤੇਰੇ ਪੇਕੇ ਕੌਣ ਕੌਣ ਆ, ਤੇਰੀ ਕੋਈ ਭੈਣ ਕੁਵਾਰੀ ਹੈਗੀ ਆ, ਫਲਾਣ ਹੈਗਾ ਵਾ। ਉਹਨਾਂ ਨੇ ਤੈਨੂੰ ਕਈ ਗੱਲਾਂ ਪੁੱਤ ਪੁੱਛਣੀਆਂ ਵਾ। ਉਹਨਾਂ ਕੋਲ ਬਰਦਾਸ਼ਤ ਨਹੀਂ ਹੁੰਦਾ ਵੀ ਇਹਨਾਂ ਦਾ ਮੁੰਡਾ ਤੇ ਵਿਆਹਿਆ ਗਿਆ ਤੇ ਉਹਦਾ ਨਾ ਵਿਆਹਿਆ ਗਿਆ ਜੇ, ਨਾ ਕੋਈ ਕੰਮ ਕਰਦਾ ਨਾ ਕਾਰ ਕਰਦਾ।
ਸਮਝ ਗਈ ਮੰਮੀ ਮੈਂ ਤੁਹਾਡੀ ਗੱਲ ਸਾਰੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਕੋਈ ਗੱਲ ਨਹੀਂ ਮੰਮੀ, ਜੇ ਉਹ ਆਇਆ ਕਰਨਗੇ ਨਾ ਤੇ ਮੈਂ ਬਹੁਤੀ ਗੱਲ ਹੀ ਨਹੀਂ ਉਹਨਾਂ ਨਾਲ ਕਰਾਂਗੀ। ਆਪਣਾ ਸਤਿ ਸ੍ਰੀ ਅਕਾਲ ਕੀਤੀ, ਚਾਹ ਪਾਣੀ ਦਿੱਤਾ ਤੇ ਮੈਂ ਆਪਣਾ ਪਰੇ ਹੋ ਜਾਇਆ ਕਰਾਂਗੀ। ਮੈਂ ਆਪਣੇ ਘਰ ਦੀ ਤੇ ਕੋਈ ਗੱਲ ਕਰਨੀ ਨਹੀਂ ਤੇ ਮੈਂ ਉਹਨਾਂ ਨੂੰ ਕੋਈ ਪੁੱਛਣਾ ਹੀ ਨਹੀਂਗਾ, ਫਿਰ ਤੁਸੀਂ ਕਿਸ ਗੱਲ ਦੀ ਟੈਨਸ਼ਨ ਲੈਂਦੇ ਹੋ?
ਠੀਕ ਆ ਪੁੱਤ, ਮੈਨੂੰ ਤੇਰੇ ਕੋਲੋਂ ਇਹੋ ਹੀ ਆਸ ਸੀ। ਹੈਂ, ਤੂੰ ਘਰ ਦੀ ਧੀ ਹੈ, ਨੂੰਹ ਨਹੀਂ, ਤੂੰ ਇਸ ਘਰ ਦੀ ਧੀ ਹੈ, ਇਹ ਤੇਰਾ ਵੀ ਘਰ ਆ।
ਕੋਈ ਗੱਲ ਨਹੀਂ ਮੰਮੀ।
ਠੀਕ ਆ ਪੁੱਤ, ਸ਼ਰੀਕ ਤੇ ਤੈਨੂੰ ਪਤਾ ਤਮਾਸ਼ਾ ਵੇਖਦੇ ਹੀ ਹੁੰਦੇ ਆ।
ਠੀਕ ਹੈ ਮੰਮੀ। ਹਾਂਜੀ। ਕੋਈ ਗੱਲ ਨਹੀਂ ਮੰਮੀ, ਜੇ ਕੋਈ ਵੇਖਣ ਆਏਗਾ, ਅਸੀਂ ਵਿਖਾਵਾਂਗੇ ਤੇ ਵੇਖੇਗਾ ਨਾ, ਅਸੀਂ ਕੋਈ ਗੱਲ ਹੀ ਨਹੀਂ ਕਰਾਂਗੇ।
ਪੁੱਤ, ਤੂੰ ਮੇਰੀ ਗੱਲ ਸਮਝ ਗਈ ਨਾ ਹੁਣ? ਮੈਂ ਸਬਜ਼ੀ ਭਾਜੀ ਬਣਾਵਾਂ ਹੈ।
ਹਾਂਜੀ ਮੰਮੀ। ਕੋਈ ਗੱਲ ਨਹੀਂ ਮੰਮੀ, ਠੀਕ ਹੈ।
ਹਾਂ, ਬਹਿ ਜਾ ਪੁੱਤ।
ਠੀਕ ਹੈ।
ਐ ਦਿਮਾਗ ਖਰਾਬ ਕੀਤਾ, ਬੋਲੀ ਜਾਂਦੀ ਵਾਧੂ ਦੀ। ਮਾਤਾ, ਓ ਮਾਤਾ।
ਐਸੇ ਲਾਇਕ ਹੈਗਾ ਤੂੰ, ਐਸੇ ਲਾਇਕ। ਮੰਮੀ, ਉੱਠ ਜਾ ਹੁਣ, ਕਿ ਤੇਰੀ ਆਰਤੀ ਉਤਾਰਾਂ?
ਓਏ ਜਾ, ਚੁੱਪ ਕਰ ਜਾ, ਬਕਵਾਸ ਕਰੀ ਜਾਨੀ ਆ। ਪਤਲਾ ਜੀ ਡਿੱਗਣਾ ਨਹੀਂ ਮੈਂ। ਆ ਪਤਾ ਨਹੀਂ ਕੀ ਚੜ੍ਹਾਈ ਜੀ ਰੱਖੀ, ਸਿਆਪਾ ਖਾਨਾ ਉਤਰਾ ਅੜ ਜਾਂਦਾ ਪੈਰ ਇੱਥੇ।
ਮੰਮੀ!
ਪੈਸੇ ਲੈ ਲਏ ਤੇ ਸਮਾਨ ਵੀ ਨਹੀਂ ਦਿੱਤਾ। ਦਿਮਾਗ ਖਰਾਬ ਕੀਤਾ ਹੋਇਆ ਸਾਰੇ ਟੱਬਰ।
ਵੇ, ਤੈਨੂੰ ਘਰ ਇਸ ਕਰਕੇ ਨਹੀਂ ਬਣਾਇਆ ਕਿ ਲੰਮੇ ਪੈ ਜਾਈਂ ਆਣ ਕੇ ਚੌੜਾ ਹੋ ਕੇ।
ਚੁੱਪ ਕਰ ਜਾ, ਸੌਂ ਲੈਣ ਦੇ ਮੈਨੂੰ, ਦਿਮਾਗ ਖਰਾਬ ਕਰੀ ਜਾਨੀ ਕਦੋਂ ਦੀ ਮੇਰਾ।
ਮੰਮੀ ਪਤਾ ਨਹੀਂ ਕਿੱਥੇ ਚਲ ਜਾਂਦੇ ਆ। ਯਾਰ, ਉੱਠ ਕੇ ਬੈਠ।
ਤੂੰ ਨਾ ਜ਼ਿਆਦਾ ਚਾਂਬਲ ਗਈ ਆ, ਤੇ ਜੇ ਕਿਤੇ ਮੇਰੇ ਕੋਲ ਇੱਕ ਵੀ ਚਪੇੜ ਚਪੂੜ ਤੇਰੇ ਵੱਜ ਗਈ ਨਾ, ਫਿਰ ਤੂੰ ਭੱਜਦੀ ਹੁੰਦੀ ਮੰਮੀ ਵੱਲ ਨੂੰ ਕਿ ਮੰਮੀ ਮੈਨੂੰ ਇਹਨੇ ਐ ਕੀਤਾ, ਐ ਕੀਤਾ। ਚੱਲ ਜਾ ਮੇਰੇ ਲਾਗੋਂ ਜੇ ਆਪਣੀ ਚੰਗੀ ਚਾਹੁੰਦੀ ਆ, ਦਿਮਾਗ ਨਾ ਖਰਾਬ ਕਰ।
ਸੇਵਕ, ਵੇਖ ਮੇਰੀ ਗੱਲ ਸੁਣ, ਤੇਰੀ ਭੈਣ ਮੈਂ ਵੇਖ ਕਿੱਥੇ ਕਿੱਥੇ ਤੁਰੀ ਫਿਰਦੀ, ਤੈਨੂੰ ਲੱਭਣ ਵਾਸਤੇ ਹੀ ਤੇ ਤੁਰੀ ਫਿਰਦੀ ਆ। ਤੂੰ ਉੱਥੇ ਮੈਨੂੰ ਕਿੱਡਾ ਗੰਦਾ ਬੋਲਿਆ, ਲੋਕਾਂ ਨੇ ਪਤਾ ਕੀ ਗੱਲਾਂ ਕਰਨੀਆਂ ਵਾ। ਤੈਨੂੰ ਕੀ ਪਤਾ ਸਾਨੂੰ ਲੋਕੀ ਕਿਸ ਤਰੀਕੇ ਨਾਲ ਦੇਖਦੇ ਨੇ ਜਦੋਂ ਮੈਂ ਤੈਨੂੰ ਲੱਭਣ ਵਾਸਤੇ ਜਾਨੀ ਆਂ। ਸਿਰਫ ਇੱਕ ਤੇਰੇ ਪਿੱਛੇ ਜਾਨੀ ਮੈਂ।
ਮੈਂ ਮਰ ਗਿਆ ਜਾਂ ਮੈਂ ਨਿਆਣਾ ਜਿਹੜਾ ਗਵਾਚ ਚੱਲਿਆ? ਆਪਣਾ ਕੰਮ ਕਰਨ ਹੀ ਚੱਲਿਆ। ਫਾਲਤੂ ਨਾ ਮੇਰੇ ਪਿੱਛੇ ਆਇਆ ਕਰ, ਘਰੇ ਹੀ ਆਉਣਾ ਸੀ ਮੈਂ।
ਮੇਰੀ ਗੱਲ ਸੁਣ, ਤੂੰ ਦੁਨੀਆ 'ਚ ਅਲੋਕਾਰ ਹੀ ਆਇਆ ਵਾ? ਤੈਨੂੰ ਘਰ ਦੀ ਕੋਈ ਫਿਕਰ ਫਾਕਾ ਨਹੀਂ। ਸਾਡਾ ਪਿਓ ਸਿਰ ਤੋਂ ਚਲਾ ਗਿਆ, ਰਾਸ਼ਨ ਲੈਣ ਮੈਂ ਜਾਨੀ ਆ, ਲੈਨਾਂ 'ਚ ਧੱਕੇ ਮੈਂ ਖਾਨੀ ਆ। ਥੋੜਾ ਸਮਝਦਾਰ ਬਣ, ਘਰ ਦੀ ਕੋਈ ਜ਼ਿੰਮੇਵਾਰੀ ਚੱਕ।
ਅਏ ਜੇ ਮੈਂ ਹੀ ਜ਼ਿੰਮੇਵਾਰੀ ਚੁੱਕਣੀ ਆ ਤੇ ਤੂੰ ਕਿਹੜੇ ਕੰਮ ਨੂੰ ਬੈਠੀ ਇੱਥੇ? ਦੱਸ।
ਫਿੱਟੇ ਮੂੰਹ ਤੇਰਾ। ਉਧਰ ਤਾਇਆ ਹੋਣਾਂ ਵੱਲ ਹੀ ਵੇਖ ਲਾ, ਕੋਈ ਸ਼ਰਮ ਹੀ ਖਾ ਲਾ। ਉਧਰ ਵੇਖ ਕਿੱਦਾਂ ਖੁਸ਼ੀਆਂ ਹੀ ਖੁਸ਼ੀਆਂ। ਵੇਖ, ਵੱਡੇ ਵੀਰੇ ਦਾ ਵਿਆਹ ਹੋ ਗਿਆ, ਕੋਈ ਜ਼ਿਆਦਾ ਉਮਰ ਤੇ ਨਹੀਂ ਤੁਹਾਡੀ, ਤੂੰ ਉਹਨਾਂ ਦੇ ਹਾਣ ਦਾ ਹੀ ਆ। ਵੇਖ ਭਾਬੀ ਕਿੱਡੀ ਸੋਹਣੀ ਆਈ, ਜੀ ਕਰਦਾ ਬਸ ਵੇਖੀ ਜਾਈਏ ਉਹਨੂੰ ਬਹਿ ਕੇ। ਸੇਵਕ, ਤੈਨੂੰ ਪਤਾ, ਜਦੋਂ ਉਧਰ ਵਿਆਹ ਰੱਖਿਆ ਹੋਇਆ ਸੀ ਨਾ, ਤੇ ਮੈਂ ਮੰਮੀ ਨੂੰ ਇਹੋ ਗੱਲ ਕਹੀ ਸੀ, ਮੰਮੀ, ਵੀਰੇ ਦਾ ਵੀ ਵਿਆਹ ਹੋਊਗਾ, ਭਾਬੀ ਆਊਗੀ, ਸਾਡੇ ਵਿਹੜੇ 'ਚ ਛਮ ਛਮ ਦੀਆਂ ਆਵਾਜ਼ਾਂ ਆਉਣਗੀਆਂ ਭਾਬੀ ਦੇ ਪੰਜੇਬਾਂ ਦੀਆਂ, ਚੂੜੀਆਂ ਦੀਆਂ। ਮੈਨੂੰ ਬੜਾ ਚਾਅ ਸੀ ਤੇਰੇ ਵਿਆਹ ਦਾ, ਪਰ ਤੂੰ ਤੇ ਨਸ਼ਿਆਂ ਨਾਲ ਹੀ ਵਿਆਹਿਆ ਗਿਆ। ਤੈਨੂੰ ਤੇ ਇੰਨੀ ਵੀ ਸ਼ਰਮ ਨਹੀਂ ਹੈਗੀ, ਤੇਰੀ ਭੈਣ ਜਵਾਨ ਵੀ ਘਰ ਬੈਠੀ ਆ।
ਉਹ ਮੈਂ ਤੇ ਉਹ ਦਿਨ ਬੜੀ ਖੁਸ਼ੀ ਮਨਾਊਂਗਾ ਜਿੱਦਣ ਤੂੰ ਸਾਡੇ ਗਲੋਂ ਲੱਥੇਂਗੀ।
ਸੇਵਕ, ਇਸ ਘਰ 'ਚ ਤੇਰੇ ਵਰਗੇ ਭਰਾ ਹੋਣ ਨਾ, ਤੇਰੀ ਭੈਣ ਨੂੰ ਵੀ ਕਿੱਥੇ ਰਿਸ਼ਤੇ ਹੋਣੇ ਆ, ਤੇ ਤੇਰੀ ਤੇ ਗੱਲ ਹੀ ਬੜੀ ਦੂਰ ਦੀ ਆ, ਕਿਸੇ ਥਾਂ ਦਾ।
ਉਹ ਤੂੰ ਮੇਰੇ ਵਿਆਹ ਦੀ ਟੈਨਸ਼ਨ ਨਾ ਕਰ, ਅਸੀਂ ਆਪੇ ਹੀ ਲੱਭ ਕੇ ਲੈ ਆਉਣੀ ਆ। ਅਜੇ ਤੇ ਬਸ ਮੇਰਾ ਮਨ ਹੀ ਨਹੀਂ ਹੈਗਾ ਵਿਆਹ ਕਰਾਉਣ ਦਾ। ਬਸ ਇੰਨਾ ਤੂੰ ਵਿਆਹ ਕਰਾ ਕੇ ਨਿਕਲ ਇੱਥੋਂ, ਮੇਰੀ ਜਾਨ ਛੁੱਟੇ, ਬਸ ਮੈਨੂੰ ਕੋਈ ਰੋਕਣ ਟੋਕਣ ਵਾਲਾ ਨਾ ਹੋਵੇ।
ਗੱਲਾਂ ਕਰਦੀ ਵਿਆਹ ਦੀਆਂ। ਉਹ ਤੈਨੂੰ ਕੌਣ ਸਮਝਾਵੇ, ਜਿੱਦਣ ਸਾਹਿਬ ਹੁਣਾਂ ਵਿਆਹ ਕਰਾਇਆ ਨਾ, ਇਹ ਸਾਰਾ ਮਹੱਲਾ ਜਿਹੜਾ ਨਾ ਖੜ ਖੜ ਕੇ ਵੇਖੂਗਾ ਵੀ ਇਹ ਪਰੀ ਕਿੱਥੋਂ ਵਿਆਹ ਕੇ ਲਿਆਇਆ। ਬਸ ਇੰਨਾ ਤੂੰ ਮੇਰੇ ਗਲੋਂ ਲੱਥ ਵਿਆਹ ਕਰਾ ਕੇ। ਅੱਜ ਜੁੱਤੀ ਮਾਰੀ ਨਾ ਮੇਰੇ, ਪਤਾ ਨਹੀਂ ਮੈਂ ਕਿੱਦਾਂ ਦਿਲ ਆਪਣੇ ਤੇ ਲਾ ਗਿਆ, ਮੈਂ ਬਸ ਕਿੱਦਾਂ ਸ਼ਾਂਤ ਰਹਿ ਗਿਆ। ਉਹ ਮਾਤਾ ਕਿੱਥੇ ਆ ਯਾਰ? ਇੱਕ ਤੇ ਇਹ ਆਵਾਜ਼ ਨਹੀਂ ਦਿੰਦੀ। ਮਾਤਾ, ਦੇ ਦੇ ਕੁਝ ਖਾਣ ਨੂੰ, ਤੇਰੀ ਧੀ ਨੇ ਤੇ ਮੈਨੂੰ ਗਾਲਾਂ ਹੀ ਕੱਢੀਆਂ ਈ, ਗਾਲਾਂ ਹੀ ਖਵਾਈਆਂ ਈ ਮੈਨੂੰ, ਨਾਲੇ ਜੁੱਤੀਆਂ। ਪਤਾ ਨਹੀਂ ਕਿੱਥੇ ਈ।
ਦਾ ਵੱਡੇ ਵੱਡੇ ਸੁਪਨੇ, ਕਿਹਦੀ ਮੱਤ ਮਰੇ ਜਿਹੜੇ ਤੈਨੂੰ ਧੀ ਦੇਗਾ। ਮੰਮੀ ਪਤਾ ਨਹੀਂ ਕਿੱਥੇ ਕੁੰਡਾ ਲਾ ਕੇ ਤੁਰ ਜਾਂਦੇ ਨੇ। ਲੱਗੀ ਭੁੱਖ ਸਾਹਬ ਨੂੰ, ਦਵਾਂ ਇਹਨੂੰ ਰੋਟੀਆਂ। ਇਹੋ ਜਿਹੀਆਂ ਭੈਣਾਂ ਹੁੰਦੀਆਂ ਨੇ ਤੇ ਰੱਬਾ, ਇਹੋ ਜਿਹੀਆਂ ਭੈਣਾਂ ਤੇ ਇਹੋ ਜਿਹੇ ਭਰਾ ਹੁੰਦੇ ਨੇ। ਕਿੱਦਾਂ ਦੀ ਕਿਸਮਤ ਹੈ ਰੱਬਾ ਮੇਰੀ। ਇੱਕ ਭਰਾ ਹੈਗਾ, ਉਹ ਵੀ ਦੁੱਖ ਸੁੱਖ ਦਾ ਕੋਈ ਭਾਈਵਾਲ ਹੀ ਨਹੀਂ ਹੈਗਾ। ਕਿਹਦੇ ਨਾਲ ਮੈਂ ਆਪਣੇ ਦੁੱਖ ਸੁੱਖ ਕਰਾਂ, ਕਿਹਨੂੰ ਕਰਾਂ ਕਵਾਂ? ਘਰ ਦੇ ਕੰਮ ਕਰਦੇ। ਹੁਣ ਤੇ ਤਾਏ ਹੋਣਾਂ ਵੱਲ ਵੀ ਜਾਣ ਲੱਗਿਆ ਸ਼ਰਮ ਆਉਂਦੀ ਏ। ਆਂਦੇ ਜਾਂਦੇ ਭਾਬੀ ਮੱਥੇ ਲੱਗਦੀ ਏ, ਉਹ ਕੀ ਪੁੱਛੇਗੀ, ਮੈਂ ਉਹਦੀ ਗੱਲਾਂ ਦਾ ਕੀ ਜਵਾਬ ਦੇਵਾਂਗੀ? ਸੋਚ ਸੋਚ ਕੇ ਮਨ ਚੜ੍ਹਦਾ ਹੈ। ਸਮਝ ਨਹੀਂ ਆਉਂਦੀ ਕੀ ਕਰਾਂ। ਆਪ ਹੀ ਜਾ ਕੇ ਦੋਧੀ ਨੂੰ ਪੈਸੇ ਦੇ ਆਈ। ਪੈਸੇ, ਪੈਸੇ ਕਿੱਥੇ ਗਏ? ਪੈਸੇ ਕਿੱਥੇ ਗਏ? ਹਾਏ ਰੱਬਾ, ਇਹਨੇ ਤਾਂ ਸਾਰੇ ਪਾਸੇ ਜ਼ਿੰਦਗੀ ਹਰਾਮ ਕੀਤੀ ਹੋਈ ਆ। ਕੀ ਕਰਾਂ ਮੈਂ? ਪੈਸੇ ਵੀ ਚੁੱਕ ਕੇ ਲੈ ਗਏ ਹੁਣ। ਇਹਨੂੰ ਤੇ ਮੈਂ ਦੱਸਦੀ। ਸੇਵਕ, ਸੇਵਕ ਕਿੱਥੇ ਦਫਾ ਹੋ ਗਿਆ? ਪੈਸੇ ਲੈ ਗਏ। ਮੰਮੀ ਕੋਲ ਤਾਂ ਹੁਣ ਮੈਨੂੰ ਵੈਸੇ ਗਾਲਾਂ ਪੈ ਜਾਣੀਆਂ। ਮੈਂ ਤਾਂ ਦੋਧੀ ਨੂੰ ਪੈਸੇ ਦੇਣੇ ਸੀ। ਪਤਾ ਨੀ ਕਿੱਥੇ ਮਰ ਜਾਂਦਾ ਵਾ। ਇਹਨੇ ਤੇ ਗਾਲਾਂ ਕੱਢਣੀਆਂ, ਤੂੰ ਪੈਸੇ ਕਿਉਂ ਬਾਹਰ ਰੱਖੇ? ਇਹਨੇ ਤੇ ਲੱਭ ਹੀ ਲੈਣੇ ਸੀ ਕਿਤੇ ਨਾ ਕਿਤੇ। ਮੇਰੀ ਤੇ ਕਿਸਮਤ ਹੀ ਖਰਾਬ ਹੋ ਗਈ ਰੱਬਾ, ਮੈਂ ਕੀ ਕਰਾਂ?